ਨੂੰ ਪੁੱਛ ਜਾ ਕੇ। ਚੱਲ ਨੀ ਬੀਬੀ।
ਨੀ ਬੇਬੇ ਬੇਬੇ, ਨੀ ਕੰਜਰੀਏ,
ਤੂੰ ਮੈਂ ਮਰ ਗਈ ਨੀ ਤੇਰੇ, ਨੀ ਤੇਰੇ ਕੀ ਨਾਗ ਲੜ ਗਿਆ?
ਨਾਗ ਲੜਾ ਤੇਰੇ, ਨੀ ਤੇ ਮੂੰਹਾਂ ਲੜਾ ਤੇਰੇ।
ਨੀ ਕੀ ਹੋ ਗਿਆ? ਨੀ ਕੀ ਹੋ ਗਿਆ ਕੰਜਰੀਏ?
ਨੀ ਮੈਂ ਤਾਂ ਕਹਿੰਦਾ ਤੇਰੇ ਲੜ ਜੇ ਕਾਲਾ ਬਿੱਛੂ ਲੜ ਜੇ ਜੱਪਦੀ ਐ।
ਨੀ ਕਿਹਨੇ ਉਂਗਲੀ ਲਾਈ ਆ ਇਹਨੂੰ ਕੰਜਰੀ ਨੂੰ?
ਨੀ ਉਹ ਮੇਰੇ ਉਂਗਲੀ ਕੌਣ ਲਾ ਤੂੰ?
ਕੀ ਹੋ ਗਿਆ?
ਤੂੰ ਮੇਰਾ ਰਿਸ਼ਤਾ ਕੀਤਾ।
ਤੈਨੂੰ ਮੈਨੂੰ ਪਤਾ ਲੱਗਾ ਇਹਨੂੰ ਪੱਕਾ ਇਹਨੇ ਕਰਿਆ ਹੋਣਾ ਤੈਨੂੰ, ਉਂਗਲੀ ਇਹਨੇ ਲਾਈ।
ਹਾਂ, ਮੈਨੂੰ ਜਿਹਨੇ ਮਰਜ਼ੀ ਦੱਸਿਆ, ਮੈਨੂੰ ਪਤਾ ਲੱਗਿਆ ਕਹਿੰਦੇ ਤੈਂ ਮੇਰੇ ਖਾਤਰ ਮੁੰਡਾ ਦੇਖਿਆ,
ਕੀ ਹੋ ਗਿਆ ਮੈਨੂੰ ਦੱਸ ਤਾਂ ਦਿੱਤੀ ਏ। ਹੋਰ ਨਹੀਂ ਪੱਟੀ ਇਸ ਬਾਹਲੇ ਸੋਹਣਾ ਮੁੰਡਾ ਦੇਖਿਆ।
ਬਾਲਾ ਸੋਹਣਾ। ਮੈਨੂੰ ਤਾਂ ਪਤਾ ਲੱਗਿਆ ਕਹਿੰਦੇ ਤਾਂ ਡੀਪਰ ਜੇ ਮਾਰਦਾ ਆ।
ਨੀ ਮੱਚ ਗਈ ਨੀ, ਫੇਰ ਕੀ ਕਮਾਈ ਦੇਖ ਨੀ ਮੁੰਡੇ ਦੇ ਡੈਡੀ ਵਰਗਾ।
ਮੈਂ ਨਹੀਂ ਉਹਦੇ ਜਾਣਾ ਹੈਗਾ।
ਨੀ ਅੱਛਾ,
ਮੁੰਡੇ ਦਾ ਡੈਡੀ ਤਾਂ ਬਾਲਾ ਸੋਹਣਾ ਆ।
ਨੀ ਬਾਲਾ ਸੋਹਣਾ ਰੰਗ ਰੂਪ ਤਾਂ ਹੋ ਜਾ ਮਰਦ ਡੀਪਰ ਹੀ ਦਿੰਦਾ।
ਨਾ ਮੈਂ ਨਹੀਂ ਉਹਦੇ ਜਾਣਾ ਹੈਗਾ, ਮੈਂ ਨਹੀਂ ਉਹਦੇ ਜਾਣਾ।
ਨੀ ਫੇਰ
ਕੌਣ ਹੈ?
ਕਾਣੇ ਨੂੰ ਤੇਰੀ ਮਾਂ ਕਰੂਗੀ, ਤੈਨੂੰ ਹੋਰ ਕਰਾ ਦੂਗੀ। ਕਾਣੇ ਨੂੰ ਤੇਰੀ ਮਾਂ ਕਰੂਗੀ, ਤੈਨੂੰ ਹੋਰ ਕਰਾ ਦੂਗੀ। ਕਾਣੇ ਨੂੰ ਤੇਰੀ ਮਾਂ ਕਰੂਗੀ, ਤੈਨੂੰ ਹੋਰ ਕਰਾ ਦੂਗੀ। ਕਾਣੇ ਨੂੰ ਤੇਰੀ ਮਾਂ ਕਰੂਗੀ, ਤੈਨੂੰ ਹੋਰ ਕਰਾ ਦੂਗੀ। ਮੇਰੀ ਸੁਣ ਗੱਲ, ਆ ਛੱਡ ਪਰਾਂ ਨੂੰ, ਮੈਂ ਤੈਨੂੰ ਸੁਣਾਉਣੀ ਆ ਚਾਚੇ ਦੀ ਗੱਲਬਾਤ।
ਹਾਂ ਸੁਣਾ, ਕੀ ਕਹਿੰਦਾ?
ਪਤਾ ਕੀ ਕਹਿੰਦਾ? ਕਹਿੰਦਾ ਮੇਰੇ ਭਤੀਜੇ ਦਾ ਵਿਆਹ। ਚਾਚੇ ਦਾ ਨਾਮ ਕੀ ਆ? ਤੇ ਚਾਚੇ ਦਾ ਨਾਮ ਕੀ ਆ ਭਾਈ?
ਚਾਚੇ ਦਾ ਨਾਮ ਚਾਚਾ ਹੀ ਆ।
ਚਾਚਾ ਹੀ ਆ। ਚਾਚਾ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਚੱਲ ਛੱਡ ਚਾਚੇ ਨੂੰ। ਮੈਂ ਉਹ ਛੱਤਾ ਨੂੰ ਨਹੀਂ ਮੇਰੀ ਸੁਣ ਗੱਲ ਤਾਏ ਦੀ। ਨੀ ਭੈਣੇ ਉਹ ਤਾਂ ਵਿਆਹ 'ਚ ਦਿਖਿਆ ਨਹੀਂ ਵੀ ਚਾਰ ਦਿਨ ਭੈਣੇ ਪਹਿਲਾਂ ਹੀ ਇਹਨੇ ਤਾਂ ਵਰਤ ਰੱਖ ਲਿਆ।
ਹਾਂ, ਵਰਤ ਰੱਖ ਲਿਆ ਮੇਰੇ ਭਤੀਜੇ ਦਾ ਵਿਆਹ।
ਕਹਿੰਦਾ ਮੇਰੇ ਭਤੀਜੇ ਦਾ ਵਿਆਹ। ਨੀ ਭੈਣੇ ਜਾ ਕੇ ਹਲਵਾਈ ਨਾਲ ਕਰ ਲਿਆ ਇਹਨੇ ਅੱਖ ਤੇ ਮਟੱਕਾ।
ਨੀ ਤਾਈ ਨੂੰ ਵੀ ਉਹ
ਨਹੀਂ ਮੈਂ ਤਾਂ ਇਹਦੀ ਸੁਣਾਉਣੀ ਆ, ਕਿਹੜਾ ਘੱਟ ਹੈ।
ਹੈ। ਅੱਛਾ,
ਨੀ ਭੈਣੇ ਇਹਨੇ ਕਰਿਆ ਆ ਭੈਣ ਜਾਣ ਸਾਰ ਖਾਣ ਲੱਗ ਗਿਆ ਭੈਣੇ। ਨੀ ਖਾ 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 ਕੇ ਭੈਣੇ ਨੂੰ ਤਾਂ ਲੱਗ ਲਏ
ਕੀ ਖਾਣ ਲੱਗ ਗਿਆ? ਮਰੋੜੇ।
ਮਰੋੜ ਹਿੰਦੀ ਪੰਜਾਬੀ ਚ ਦੱਸਦਾ ਮੈਂ ਇੰਗਲਿਸ਼ ਚ ਦੱਸਦੀ ਸੀ।
ਹਾਂ ਹਾਂ,
ਨੀ ਭੈਣੇ ਮੈਂ ਭੱਜਿਆ ਫਿਰੇ।
ਚੱਲ ਕੀ ਕਹਿੰਦੇ ਨੇ ਇੰਗਲਿਸ਼ ਦੇ ਵਿੱਚ ਮਰੋੜਿਆਂ ਨੂੰ ਦੱਸ ਦੇ।
ਉਹ
ਮੋਸ਼ਨ ਲੂਜ਼।
ਨਹੀਂ ਪਤਾ ਕੀ ਹੋਇਆ? ਨੀ ਭੈਣੇ ਭੱਜ ਭੱਜ ਗਿਆ ਸ਼ਹਿਰ ਨੂੰ, ਨੀ ਦਵਾਈ ਲੈ ਕੇ ਆਇਆ।
ਹਾਂ ਦੱਸ, ਫੇਰ ਕੀ ਹੋਇਆ? ਫੇਰ ਕੀ ਕੀ ਕਹਿੰਦੇ?
ਨੀ ਮੈਨੂੰ ਪਤਾ ਕੀ ਕਹਿੰਦੇ ਨੇ? ਰੇੜੂਆ ਮੈਨੂੰ ਕਹਿੰਦੇ ਨੇ, ਸੁੱਖ ਨਾਲ ਡਾਕਟਰ ਮੈਨੂੰ ਕਹਿੰਦੇ ਨੇ।
ਉਹ ਤਾਂ ਹੈ ਹੀ ਉਹ ਤੂੰ।
ਉਹ ਵੀ ਸਾਡੇ ਨਾਲ ਡਾਕਟਰ ਆਇਆ। ਨਹੀਂ ਪਤਾ ਚਾਚੀ ਤਾਈ ਮੇਰੇ ਕੋਲ ਆਈ, ਕਹਿੰਦਾ ਭੈਣੇ ਮੇਰੀ ਸੁਣ ਗੱਲ।
ਹਾਂ,
ਨਹੀਂ ਮੈਂ ਤਾਂ ਸਵੇਰ ਦੇ ਲੀੜੇ ਧੋ ਧੋ ਕੇ ਕਮਲੀ ਹੋਈ ਪਈ ਆ।
ਕਿਉਂ ਤੂੰ ਕਾਹਤੇ ਕੰਬਲੀ ਹੋ ਗਈ?
ਨਹੀਂ ਮੈਂ ਨਹੀਂ ਤਾਈ, ਮੈਂ ਕਾਹਤੋਂ ਧੋਵਾਂ?
ਤੂੰ ਵੀ ਤਾਂ ਤਾਈ ਓ ਲੱਗਦੀ ਮੁੰਡੇ ਦੀ ਮੈਨੂੰ।
ਨਾ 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 ਭੈਣੇ ਲੀੜੇ ਧੋ ਧੋ ਕੇ ਕਹਿੰਦੀ ਮੈਂ ਕਮਲੀ ਹੋਈ ਪਈ ਆ।
ਹਾਂ,
ਕਹਿੰਦਾ ਉਹਨੂੰ ਲੱਗ ਗਿਆ ਲੂਜ਼ ਮੋਸ਼ਨ। ਮੈਂ ਕਿਹਾ ਮੈਂ ਤੈਨੂੰ ਦੱਸ ਦਿਆਂ ਤਰੀਕਾ।
ਕੀ?
ਮੈਂ ਪਤਾ ਕੀ ਤਰੀਕਾ ਦੱਸਿਆ?
ਹਾਂ,
ਲਾਲ ਕੱਛਾ ਪਾ ਲੈ ਵੇ ਮਰੋੜੇ ਹੱਟ ਜਾਣਗੇ। ਵੇ ਫਿਰ ਇੱਥੇ ਥੋੜਾ ਗੱਲ ਮੁੱਕੀ।
ਨੀ ਕੀ
ਹਾਂ,
ਨੀ ਫੇਰ ਮੇਰੀ ਤਾਈ ਪਤਾ ਕੀ ਕਹਿੰਦੀ?
ਹੋਇਆ? ਨੀ ਕੀ ਕਹਿੰਦੀ?
ਕੀ ਕਹਿੰਦੀ? ਕਹਿੰਦਾ ਮੇਰੀ ਸੁਣ ਗੱਲ ਭੈਣੇ।
ਕੀ?
ਅੱਛਾ।
ਕਹਿੰਦਾ ਕਿਤੇ ਲਾਲ ਕੱਛੇ ਨਾਲ ਵੀ ਮਰੋੜੇ ਅੜਦੇ ਨੇ। ਨਹੀਂ ਮੈਂ ਮੇਰੀ ਸੁਣ ਗੱਲ, ਜਦ ਐਡੀ ਲੰਮੀ ਟ੍ਰੇਨ ਰੁਕ ਜਾਂਦੀ ਇਹ ਤਾਂ ਫੇਰ ਮਾਰ ਦੇ ਮਰੋੜੇ।
ਆਹ
ਲਾਲ ਕੱਛਾ ਪਾ ਲੈ ਵੇ ਮਰੋੜੇ ਹਟ ਜਾਣਗੇ। ਲਾਲ ਕੱਛਾ ਪਾ ਲੈ ਵੇ ਮਰੋੜੇ ਹਟ ਜਾਣਗੇ।
ਡੋਈ ਡੋਈ ਡੋਈ
ਡੋਈ ਡੋਈ ਡੋਈ।
ਤਾਏ ਉੱਤੇ ਮੈਂ ਮਰਦੀ, ਜਿਹਦੀ
ਪੱਗ ਚ ਪੇਚ ਨਾ ਕੋਈ। ਹਾਏ ਉੱਤੇ ਮੈਂ ਮਰਦੀ, ਜਿਹਦੀ ਪੱਗ ਚ ਪੇਚ ਨਾ ਕੋਈ। ਹਾਏ ਉੱਤੇ ਮੈਂ ਮਰਦੀ।
ਤੇ ਤਾਈ ਨੂੰ ਪਜਾਮਾ
ਕਿੱਦਾਂ ਪਾਈਦਾ? ਤਾਇਆ ਪੁੱਛੇ ਤਾਈ ਨੂੰ ਪਜਾਮਾ ਕਿੱਦਾਂ ਪਾਈਦਾ?
ਤਾਇਆ ਕਿੱਥੇ ਤਾਈ ਤਾਈ ਨਹੀਂ
ਨੀ ਤਾਈ ਪਤਾ ਕੀ ਕਹਿੰਦੀ? ਨੀ ਤਾਈ ਫੇਰ ਕੀ ਕਹਿੰਦੀ?
ਤਾਈ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਪਾ ਕੇ ਪਜਾਮਾ ਨਾਲ
ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈ ਦਾ।
ਤਾਇਆ ਇੱਕੀ ਸੌ ਦੀ ਵੇਲ ਕਰਾ ਦੇ।
ਤਾਇਆ ਇੱਕੀ ਸੌ ਦੀ ਵੇਲ ਕਰਾ ਦੇ।
ਚਾਚੇ ਜੀ ਦਾ ਮਾਣ ਰੱਖ ਲੈ।
ਤਾਇਆ ਇੱਕੀ ਸੌ ਦੀ ਵੇਲ ਕਰਾ ਦੇ।
ਤਾਈ ਤੈਂ ਅੰਮ੍ਰਿਤ ਛਕਿਆ।
ਤੇ ਤਾਈ ਤੈਂ ਅੰਮ੍ਰਿਤ ਛਕਿਆ।
ਰਾਮ ਰਾਮ ਮੈਂ ਵੀ ਗਾਇਆ ਕਰੂੰ।
ਰਾਮ ਰਾਮ ਮੈਂ ਵੀ ਗਾਇਆ ਕਰੂੰ।
ਤੇਰੀ ਹਿੱਕ ਤੇ ਬਰੋਟਾ
ਲਾਇਆ ਕਰੂੰ। ਤੇਰੀ ਹਿੱਕ ਤੇ ਬਰੋਟਾ ਲਾਇਆ ਕਰੂੰ। ਤੇਰੀ ਹਿੱਕ ਤੇ ਬਰੋਟਾ ਲਾਇਆ ਕਰੂੰ।
ਗਿਆ ਮੈਂ ਵੀ ਵਿੱਚ ਰੋਜ਼ ਪਾਣੀ ਪਾਇਆ।
ਲੋਕੀ ਸਾਰੇ ਕਿੱਦਾਂ
ਲੋਕੀ ਸਾਰੇ ਗਿੱਧਾ ਪਾਉਂਦੇ।
ਲੋਕੀ ਸਾਰੇ
ਲੋਕੀ ਸਾਰੇ ਗਿੱਧਾ ਪਾਉਂਦੇ।
ਮੈਂ ਸੁਣਾਉਂਦੀ ਗਾ ਕੇ।
ਨੀ ਮੈਂ ਸੁਣਾਉਂਦੀ ਗਾ ਕੇ।
ਤਾਈ ਪਾਲਰ ਤੇ ਆਈ
ਝੂੜਾ ਕਰਵਾ ਕੇ ਸਾਈ ਬੱਲਰ ਤੋਂ, ਝੂੜਾ ਕਰਵਾ ਕੇ ਸਾਈ ਬੱਲਰ ਤੋਂ, ਝੂੜਾ ਕਰਵਾ ਕੇ ਸਾਈ ਬੱਲਰ ਤੋਂ, ਝੂੜਾ ਕਰਵਾ ਕੇ ਸਾਈ ਬੱਲਰ ਤੋਂ।
ਉਹ ਤਾਂ ਉੱਪਰ ਸਿੱਟਣ ਛਕਣ ਦੇ।
ਇੰਨਾ ਨਹੀਂ ਹੈਗਾ।
ਇੱਧਰ ਵੀ ਪੈਣੇ।